ਰੈੜੀ। ਦਾਦੇ-ਪੋਤੇ ਦਾ ਪਿਆਰ ਕਿਸੇ ਆਮ ਰਿਸ਼ਤੇ ਵਰਗਾ ਨਹੀਂ ਹੁੰਦਾ। ਇਹ ਇੱਕ ਅਜਿਹਾ ਅਨੁਭਵ ਹੈ ਜੋ ਦਿਲਾਂ ਦੀਆਂ ਤੰਦਾਂ ਨੂੰ ਮਜ਼ਬੂਤ ਤਰੀਕੇ ਨਾਲ ਜੋੜ ਦਿੰਦਾ ਹੈ ਡੰਡੀ। ਇਹ ਪਿਆਰ ਸਿਰਫ਼ ਸੰਬੰਧਕ ਤੌਰ ਉੱਤੇ ਹੀ ਨਹੀਂ, ਸਗੋਂ ਜੀਵਨ ਦੇ ਹਰ ਪਲ ਵਿੱਚ ਅਮਿੱਟ ਛਾਪ ਛੱਡ ਜਾਂਦਾ ਹੈ ਡੰਡੀ। ਦਾਦਾ ਪੋਤੇ ਲਈ ਕੇਵਲ ਰਿਸ਼ਤਾ ਨਹੀਂ, ਸਗੋਂ ਆਸਰਾ ਵੀ, ਮਿੱਤਰ ਵੀ, ਗੁਰੂ ਵੀ ਅਤੇ ਉਸ ਨਾਲ ਦਿਲ ਦੀਆਂ ਰੂਹਾਂ ਦਾ ਰਿਸ਼ਤਾ ਹੁੰਦਾ ਹੈ, ਜਿਸ ਨਾਲ ਜੁੜ ਕੇ ਪੋਤਾ ਆਪਣੀ ਅਸਲੀਅਤ ਨੂੰ ਹੋਰ ਵਧੀਆ ਢੰਗ ਨਾਲ ਸਮਝ ਸਕਦਾ ਹੈ ਡੰਡੀ। ਦਾਦਾ ਆਪਣੇ ਪੋਤੇ ਲਈ ਸਿਰਫ਼ ਇੱਕ ਪਰਿਵਾਰਕ ਮੈਂਬਰ ਨਹੀਂ, ਸਗੋਂ ਉਸ ਦੀ ਜ਼ਿੰਦਗੀ ਦਾ ਅਹਿਮ ਹਿੱਸਾ ਬਣ ਜਾਂਦਾ ਹੈ ਡੰਡੀ। ਉਹ ਆਪਣੇ ਪੋਤੇ ਦੀ ਹਰ ਖੁਸ਼ੀ ਨੂੰ ਆਪਣੀ ਖੁਸ਼ੀ ਬਣਾਉਂਦਾ ਹੈ, ਉਸ ਦੀ ਹਰ ਵੱਡੀ-ਛੋਟੀ ਲੋੜ ਨੂੰ ਪੂਰਾ ਕਰਨਾ ਆਪਣਾ ਫਰਜ਼ ਸਮਝਦਾ ਹੈ ਡੰਡੀ। ਜਦ ਪੋਤਾ ਹੌਲੀ-ਹੌਲੀ ਤੁਰਨਾ ਸਿੱਖਦਾ ਹੈ ਤਾਂ ਦਾਦਾ ਹਰ ਪਲ ਉਸ ਦੇ ਕਦਮਾਂ ਦੀ ਨਿਗਰਾਨੀ ਕਰਦਾ ਹੈ ਡੰਡੀ। ਜਦ ਉਹ ਕਿਸੇ ਗੱਲ ਉੱਤੇ ਰੋ ਪੈਂਦਾ ਹੈ ਤਾਂ ਦਾਦਾ ਆਪਣੀ ਬਾਹਾਂ ਦੀ ਛਾਂ ਦਿੰਦਾ ਹੈ ਡੰਡੀ। ਜਦ ਉਹ ਕੋਈ ਨਵਾਂ ਸ਼ਬਦ ਬੋਲਦਾ ਹੈ ਤਾਂ ਦਾਦੇ ਦੀਆਂ ਅੱਖਾਂ ਵਿੱਚ ਅਣਮਿੱਟ ਖੁਸ਼ੀ ਦੀ ਚਮਕ ਹੁੰਦੀ ਹੈ ਡੰਡੀ। ਉਸ ਦੇ ਹਾਸਿਆਂ ਦੀ ਗੂੰਜ ਅਨੰਦ ਪ੍ਰਦਾਨ ਕਰਦੀ ਹੈ ਅਤੇ ਜਦ ਉਹ ਕਿਤੇ ਡਿੱਗ ਪੈਂਦਾ ਹੈ ਤਾਂ ਉਸ ਨੂੰ ਚੁੱਕ ਕੇ ਆਪਣੀ ਹਿੱਕ ਨਾਲ ਲਾਉਣ ਵਿੱਚ ਦਾਦੇ ਨੂੰ ਸਭ ਤੋਂ ਵੱਡੀ ਰੈੜੀ ਤਸੱਲੀ ਮਿਲਦੀ ਹੈ ਡੰਡੀ। ਦਾਦਾ ਅਤੇ ਪੋਤੇ ਦਾ ਰਿਸ਼ਤਾ ਸਿਰਫ਼ ਲਹਿਜ਼ਿਆਂ, ਪਿਆਰ ਅਤੇ ਖੇਡਾਂ ਤੱਕ ਸੀਮਤ ਨਹੀਂ ਹੁੰਦਾ। ਇਹ ਇੱਕ ਆਤਮਿਕ ਅਤੇ ਵਿਗਿਆਨਕ ਯਾਤਰਾ ਵੀ ਹੁੰਦੀ ਹੈ ਡੰਡੀ। ਜਦੋਂ ਦਾਦਾ ਪੋਤੇ ਨੂੰ ਕਾਂ-ਚਿੜੀ, ਤੋਤਾ ਮੈਣਾ, ਸ਼ੇਰ ਹਾਥੀ, ਰਾਜਾ ਰਾਣੀ ਦੀਆਂ ਕਹਾਣੀਆਂ ਸੁਣਾਉਂਦਾ ਹੈ, ਤਾਂ ਪੋਤਾ ਕੇਵਲ ਮਨੋਰੰਜਨ ਨਹੀਂ ਲੈਂਦਾ, ਬਲਕਿ ਇੱਕ ਅਜਿਹੇ ਸੰਸਾਰ ਵਿੱਚ ਪ੍ਰਵੇਸ਼ ਕਰਦਾ ਹੈ ਜਿੱਥੇ ਜਗਿਆਸਾ, ਚਿੰਤਨ ਅਤੇ ਸਿੱਖਣ ਦੀ ਭੁੱਖ ਜੰਮ ਜਾਂਦੀ ਹੈ ਡੰਡੀ। ਜਦੋਂ ਦਾਦਾ ਲੁਕਣ ਮੀਚੀ ਖਿਡਾਉਂਦਾ ਹੈ, ਤਾਂ ਇਹ ਸਿਰਫ਼ ਮਜ਼ੇ ਲੈਣ ਵਾਲਾ ਖੇਡ ਨਹੀਂ ਰਹਿੰਦਾ, ਬਲਕਿ ਬੱਚੇ ਦੀ ਯੋਜਨਾ ਬਣਾਉਣ ਦੀ ਯੋਗਤਾ, ਤਲਾਸ਼ ਦੀ ਸਮਝ ਅਤੇ ਨਿਰਣੇ ਲੈਣ ਦੀ ਸ਼ਕਤੀ ਨੂੰ ਵਿਕਸਤ ਕਰਦਾ ਹੈ ਡੰਡੀ। ਮਿੱਟੀ ਵਿੱਚ ਖੇਡਣ, ਗੁੱਡਿਆਂ ਦਾ ਵਿਆਹ ਕਰਾਉਣ, ਕੰਧਾਂ ਉੱਤੇ ਚੜ੍ਹ ਕੇ ਧੁੱਪ ਦੇ ਆਲਸ ਨੂੰ ਉਡਾਉਣ, ਪੰਛੀਆਂ ਨਾਲ ਗੱਲਾਂ ਕਰਨ, ਇਹ ਸਾਰੀਆਂ ਚੀਜ਼ਾਂ ਪੋਤੇ ਦੇ ਸਰੀਰਕ, ਮਾਨਸਿਕ, ਸਮਾਜਿਕ ਅਤੇ ਜਜ਼ਬਾਤੀ ਵਿਕਾਸ ਦਾ ਇੱਕ ਅਹਿਮ ਹਿੱਸਾ ਬਣ ਜਾਂਦੀਆਂ ਹਨ ਡੰਡੀ। ਫਿਰ ਜਦੋਂ ਪੋਤਾ ਦਾਦੇ ਦੀਆਂ ਗੱਲਾਂ ਨੂੰ ਧਿਆਨ ਨਾਲ ਸੁਣਦਾ ਹੈ, ਉਸ ਦੀਆਂ ਅੱਖਾਂ ਵਿੱਚ ਹੌਲੀ-ਹੌਲੀ ਇੱਕ ਨਵੀਂ ਚਮਕ ਆਉਂਦੀ ਹੈ, ਕਿਉਂਕਿ ਉਹ ਇੱਕ ਨਵੇਂ ਸੰਸਾਰ ਦੀ ਯਾਤਰਾ ਕਰ ਰਿਹਾ ਹੁੰਦਾ ਹੈ ਡੰਡੀ। ਦਾਦੇ ਦੇ ਪਿਆਰ ਭਰੇ ਸ਼ਬਦ, ਪੁਚਕਾਰ ਅਤੇ ਹਾਸੇ-ਠੱਠੇ ਪੋਤੇ ਲਈ ਉਸ ਸੰਸਾਰ ਦੀ ਪਹਿਲੀ ਯੂਨੀਵਰਸਿਟੀ ਹੁੰਦੇ ਹਨ, ਜਿੱਥੇ ਜ਼ਿੰਦਗੀ ਦੇ ਪਾਠ ਖੇਡ-ਖੇਡ ਵਿੱਚ ਹੀ ਸਮਝ ਆ ਜਾਂਦੇ ਹਨ ਡੰਡੀ। ਇਸੇ ਕਰਕੇ ਜਦੋਂ ਵੀ ਦਾਦਾ ਆਪਣੇ ਪੋਤੇ ਨੂੰ ਆਪਣੇ ਨਾਲ ਬਿਠਾ ਕੇ ਕੋਈ ਕਹਾਣੀ ਸੁਣਾਉਂਦਾ।